ਉਹ ਇੱਕ ਵਿਸ਼ਵਾਸ ਬੜੀ ਵੱਡੀ ਚੀਜ਼ ਹੁੰਦੀ ਹੈ। ਕਹਿੰਦੇ ਨੇ ਕਿ ਅੰਧ ਵਿਸ਼ਵਾਸ ਕਰਨਾ ਚਾਹੀਦਾ ਹੈ, ਕਰਨਾ ਚਾਹੀਦਾ, ਲੇਕਿਨ ਜਿੱਥੇ ਵਿਸ਼ਵਾਸ ਕਰੇ ਉਹ ਅੰਨ੍ਹਾ ਨਹੀਂ ਹੋਣਾ ਚਾਹੀਦਾ। ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਮੈਂ ਸੁਜਾਖਾ ਹੋ ਕੇ ਲੋਕਾਂ ਦੀਆਂ ਆਸਾਂ ਨੂੰ ਪੂਰਾ ਕਰਾਂਗਾ। ਸੋ ਇਹ ਚੀਜ਼ ਦਾ ਪੂਰਾ ਮੈਂ ਵਿਸ਼ਵਾਸ ਦਿਵਾਉਂਦਾ ਵਾਂ, ਉਹਨਾਂ ਦੀ ਆਸਾਂ ਉਮੀਦਾਂ ਦੇ ਉੱਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਮੇਰੀ ਬੈਕ ਦੇ ਉੱਤੇ ਮੇਰੇ ਐਮਐਲਏ ਖੜੇ ਨੇ, ਜਿੱਥੇ ਵੀ ਕਿਤੇ ਪ੍ਰੋਬਲਮ ਆਏਗੀ ਮੇਰੀ ਦੂਰ ਕਰਵਾਉਣਗੇ। ਸਰਕਾਰ ਦੇ ਵਿੱਚ ਇਸ ਵੇਲੇ ਮੇਰੇ ਐਮਐਲਏ ਨਹੀਂ ਹੈ, ਕਾਰਜਕਾਰੀ ਪ੍ਰਧਾਨ ਪੰਜਾਬ ਵੀ ਨੇ, ਔਰ ਉਹ ਗੱਲਾਂ ਨਹੀਂ ਰਹੀਆਂ ਹੁਣ ਬਟਾਲੇ ਦੀਆਂ, ਪੂਰੀ ਤਾਕਤ ਨਾਲ ਬਟਾਲੇ ਦੀ ਡਿਵੈਲਪਮੈਂਟ ਕਰਵਾਵਾਂਗੇ।
ਮਾਈਕ ਬਾਰੇ ਦੱਸ ਦਿਓ ਜੀ।
ਮਾੜੀਆਂ ਜਿਹੀਆਂ ਮੁੱਛਾਂ ਤੇ ਸੈੱਟ ਕਰ। ਹਾਂਜੀ,
ਹਾਂਜੀ, ਅੱਜ ਦੇ ਦਿਨ ਬਾਰੇ ਪਹਿਲਾਂ ਦੱਸ ਦਿਓ, ਚੌਹਾਨ ਸਾਹਿਬ ਨੂੰ ਚੇਅਰਮੈਨ ਬਣਾਇਆ, ਕੀ ਕਾਬਲੀਅਤ ਦੇਖੀ, ਕੀ ਦੇਖਿਆ ਜੀ?
ਪਹਿਲਾਂ ਤੇ ਮੈਂ ਬਟਾਲਾ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਅੱਜ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਜਸ਼ਪਾਲ ਚੌਹਾਨ ਜੀ, ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਇਆ, ਉਹਨਾਂ ਦੀ ਤਾਜਪੋਸ਼ੀ ਹੋਈ ਹੈ। ਸੋ ਕਹਿਣ ਦਾ ਭਾਵ ਇਹ ਹੈ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਾਹਿਬਾਨ ਨੇ, ਇਹ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਹੀ ਨੇ। ਔਰ ਪਾਰਟੀ ਜਿਹੜੀ ਹੈ ਉਹ ਦੇਖਦੀ ਹੈ ਵੀ ਕਿਹੜਾ ਬੰਦਾ ਅਣਥੱਕ ਹੈ, ਮਿਹਨਤੀ ਹੈ ਔਰ ਪਾਰਟੀ ਲਈ ਲਾਇਲ ਹੈ। ਜਿਹੜਾ ਬੰਦਾ ਆਰਾਮ ਨਾਲ, ਹੌਸਲੇ ਨਾਲ ਚੱਲਦਾ ਹੈ ਤੇ ਪਾਰਟੀ ਲਈ ਮਿਹਨਤ ਕਰਦਾ ਹੈ, ਪਾਰਟੀ ਉਹਨੂੰ ਹਮੇਸ਼ਾ ਤਗੜਾ ਕਰਦੀ ਹੈ। ਸੋ ਮੈਂ ਅੱਜ ਦੇ ਦਿਨ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਦੁੱਖ ਇਸ ਗੱਲ ਦਾ ਹੈ, ਮਨ ਭਰੇ ਨਾ ਇਹ ਗੱਲ ਕਹਿਣੀ ਪੈਂਦੀ ਆ ਵੀ 75 ਸਾਲ ਬਟਾਲਾ ਪਛੜਿਆ ਰਹਿ ਗਿਆ, ਪਰ ਅੱਜ ਬਟਾਲੇ ਦਾ ਨਾਮ ਜਿਹੜਾ ਕਿਤੇ ਨਾ ਕਿਤੇ ਫਿਰ ਜਿਹੜਾ ਉੱਪਰਲੇ ਸਿਖਰਾਂ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ। ਕਮੇਟੀ ਜਿਹੜੀ ਹੈ ਬਣਿਆ ਲੱਗਦਾ ਆਪ ਬਤੌਰ ਦੇਖਣ ਨੂੰ ਨਜ਼ਰ ਆਊਗਾ। ਜਿਸ ਦਿਨ ਮੈਂ ਐਮਐਲਏ ਬਣਿਆ ਉਦੋਂ ਬਟਾਲੇ ਦੀ ਕੰਡੀਸ਼ਨ ਕੀ ਸੀ, ਮੈਂ ਤੁਹਾਨੂੰ ਸਾਰੇ ਮਾਧਿਅਮ ਰਾਹੀਂ ਮੈਂ ਪੁੱਛਣਾ ਚਾਹੁੰਦਾ ਲੋਕਾਂ ਨੂੰ ਵੀ, ਵੀ ਜਿੱਦਣ ਐਮਐਲਏ ਬਣਿਆ ਮੈਨੂੰ ਇੱਕ ਗੱਲ ਦੱਸ ਦਿਓ ਵੀ ਕਿਹੜਾ ਰੋਡ ਜਿਹੜਾ ਸੀ ਸਹੀ ਸੀ। ਹਰ ਰੋਡ ਹੀ ਜਿਹੜਾ ਸੀ ਉਹ ਪੱਟਿਆ ਪਿਆ ਸੀ, ਪਰ step by step, step by step ਅੱਜ ਬਟਾਲਾ ਜਿਹੜਾ ਉਹ ਲੀਹਾਂ ਤੇ ਆ ਰਿਹਾ, ਤਰੱਕੀ ਦੀਆਂ ਲੀਹਾਂ ਤੇ ਆ ਰਿਹਾ। ਹੋਰ ਵੀ ਜਿਹੜੇ ਨੇ ਉਪਰਾਲੇ ਵੱਡੇ ਹੋਣ ਜਾ ਰਹੇ ਨੇ ਔਰ ਬਹੁਤ ਵਧੀਆ ਜਿਹੜਾ ਮੈਂ ਇਹ ਕਹਿ ਸਕਦਾ ਵੀ ਬਟਾਲੇ ਦੀ ਨੁਹਾਰ ਬਦਲ ਕੇ ਬਟਾਲੇ ਨੂੰ ਤਰੱਕੀ ਤੇ ਲੈ ਕੇ ਜਾਵਾਂਗੇ ਜੀ।
ਤਹਿਸੀਲ ਦਾ ਕਦੋਂ ਤੱਕ ਕਰ ਰਹੇ ਜੀ ਉਦਘਾਟਨ?
ਉਹ ਵੀ ਤਿਆਰੀ ਹੈ ਜੀ, ਤਹਿਸੀਲ ਦੀ ਵੀ ਤਿਆਰੀ ਹੈ। ਥੋੜਾ ਜਿਹਾ ਮੇਰੇ ਕਿਉਂਕਿ ਉੱਥੇ ਤਹਿਸੀਲ ਦੇ ਵਿੱਚ 200 ਦੇ ਕਰੀਬ ਜਿਹੜੇ ਕੰਮ ਕਰ ਰਹੇ ਨੇ, ਉੱਥੋਂ ਦੀ ਮੈਂ ਕਹਿ ਸਕਦਾ ਉਹਨਾਂ ਦੇ ਘਰ ਦੇ ਪਰਿਵਾਰਾਂ ਦੀ ਰੋਜੀ ਰੋਟੀ ਚੱਲ ਰਹੀ ਹੈ। ਉਹ ਪਰਿਵਾਰ ਸਾਰੇ ਮੇਰੇ ਕੋਲ ਆਏ ਸੀ, ਉਹ ਉਹਨਾਂ ਨੇ ਥੋੜਾ ਜਿਹਾ ਦੱਸਿਆ ਵੀ ਸਾਡੀ ਰੋਟੀ ਬੰਦ ਹੋ ਜਾਊਗੀ ਜੀ, ਤੇ ਮੈਂ ਉਹਨਾਂ ਕਰਕੇ ਥੋੜਾ ਜਿਹਾ ਹੁਣ ਡਿਲੇ ਰੱਖਿਆ ਵਾ। ਉਹ ਵੀ ਜਦੋਂ ਡੀਸੀ ਸਾਹਿਬ ਸਾਡੇ ਨਵੇਂ ਕੁਰਸੀ ਤੇ ਬੈਠਦੇ ਨੇ ਉਹਨਾਂ ਦਾ ਵੀ ਆਪਾਂ ਇਸ਼ੂ ਜਿਹੜਾ ਹੱਲ ਕਰਕੇ ਉਹਨਾਂ ਦੀ ਵੀ ਰੋਟੀ ਨੂੰ ਇਹ ਆ ਵੀ ਰੁਜ਼ਗਾਰ ਨਾ ਕਿਸੇ ਦੀ ਜਾਣਾ ਚਾਹੀਦਾ ਰੁਜ਼ਗਾਰ, ਉਹਦੇ ਕਰਕੇ ਥੋੜਾ ਵੇਟ ਕਰ ਰਹੇ। ਬਾਕੀ ਤਹਿਸੀਲ ਕੰਪਲੈਕਸ ਰੈਡੀ ਆ, ਬਟਾਲੇ ਵਾਲਿਆਂ ਨੂੰ ਚੰਦ ਦਿਨਾਂ ਦੇ ਵਿੱਚ ਵਿੱਚ ਨਵੀਂ ਤਹਿਸੀਲ ਦਾ ਜਿਹੜਾ ਚਿਹਰਾ ਵੇਖਣ ਨੂੰ ਮਿਲੂਗਾ
ਐਮਐਲਏ ਸਾਹਿਬ, ਜਿਹੜੀ ਕੱਲ ਕਾਰਵਾਈ, ਉਸ ਤੋਂ ਬਾਅਦ ਅੱਜ ਲੋਕ ਸਭਾ ਦੇ ਵਿੱਚ ਵੀ ਔਰ ਕੱਲ ਬਿਕਰਮ ਮਜੀਠੀਆ ਹੋ ਰਹੀ ਹੈ, ਅਕਾਲੀ ਦਲ ਸਾਰਾ ਹੀ ਟੋਟਲ ਆਪੋਜੀਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਤੇ ਤੰਜ ਕੱਸਦੀ ਪਈ ਆ ਕਿ ਕਿਸਾਨਾਂ ਦੇ ਨਾਲ ਧੱਕਾ ਹੋ ਗਿਆ।
ਜੀ। ਦੇਖੋ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ ਕਿਸਾਨਾਂ ਪ੍ਰਤੀ। ਮੈਂ ਵੀ ਕਿਸਾਨ, ਅਸੀਂ ਵੀ ਕਿਸਾਨਾਂ ਦੇ ਹਮਾਇਤੀ ਹਾਂ, ਪਰ ਸਾਡੀ ਲੜਾਈ ਸੈਂਟਰ ਨਾਲ। ਅਸੀਂ ਅੱਜ ਤੰਗੀ ਕਿਹਨੂੰ ਆ ਰਹੀ ਹੈ, ਰਾਹ ਬੰਦ ਨੇ, ਦਿੱਕਤਾਂ ਕਿਹਨਾਂ ਨੂੰ ਆ ਰਹੀਆਂ ਨੇ? ਆਪਣੇ ਪੰਜਾਬੀਆਂ ਨੂੰ। ਲੜਾਈ ਤੇ ਸਾਡੀ ਸੈਂਟਰ ਨਾਲ ਵਾ, ਪਰ ਜੇ ਤੰਗੀਆਂ ਹੀ ਆਪਣੇ ਆਪ ਨੂੰ ਦੇਈ ਜਾਵਾਂਗੇ ਆਪਾਂ ਤੇ ਕਿਤਨਾ ਸਰਵਾਈਵ ਕਰਾਂਗੇ? ਸੋ ਇਹੋ ਬੇਨਤੀ ਆ, ਅਸੀਂ ਕਹਿੰਦੇ ਆ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਪਰ ਜੇ ਰਾਹ ਹੀ ਬੰਦ ਕਰ ਦਿਆਂਗੇ, ਕਿਹੜੀ ਇੰਡਸਟਰੀ ਪੰਜਾਬ ਆਊਗੀ ਜੀ? ਕਿਹੜਾ ਬਿਜ਼ਨਸਮੈਨ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਆਊਗਾ ਜੀ? ਕਿਉਂਕਿ ਇਹ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਕਹਿੰਦੇ ਆ ਬਣਾਉਣਾ, ਸਾਡਾ ਸਾਥ ਦਿਓ। ਆਪਾਂ ਇਹ ਨਾ ਕਰੀਏ ਵੀ ਆਪਣੇ ਹੀ ਪੰਜਾਬ ਦੇ ਨੌਜਵਾਨ, ਅਸੀਂ ਕਹਿੰਦੇ ਰੁਜ਼ਗਾਰ ਦੇਣਾ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ, ਪਰ ਜੇ ਇਹ ਕਮੀਆਂ ਤੋਂ ਦੂਰ ਹਟਾਂਗੇ, ਠੀਕ ਹੈ, ਮੰਗਾਂ ਨੇ, ਹੱਕ ਨੇ, ਸਰਕਾਰ ਨਾਲ ਖਲੋਤੀ ਹੈ, ਪਰ ਸਾਡੀ ਸੈਂਟਰ ਨਾਲ ਲੜਾਈ ਹੈ, ਅਸੀਂ ਆਪਣਾ ਘਰ ਨਾ ਨਾ ਖਰਾਬ ਕਰੀਏ। ਸੋ
ਬਿਕਰਮ ਮਜੀਠੀਆ ਕਹਿੰਦੇ ਬੀ ਟੀਮ ਆ ਆਮ ਆਦਮੀ ਪਾਰਟੀ।
ਉਹਦਾ ਮੈਨੂੰ ਇੱਕ ਗੱਲ ਦੱਸਿਓ, ਬਿਕਰਮ ਮਜੀਠੀਆ ਉਹਨੂੰ ਸੁਣਦਾ ਕੌਣ? ਉਹ ਭਾਵੇਂ ਮੇਰੇ ਹਿਸਾਬ ਨਾਲ ਕਿਤੇ ਜਾਂਦਿਆਂ ਜਾਂਦਿਆਂ ਕਿਤੇ ਰਾਹ 'ਚ ਕਿਤੇ ਐਕਸੀਡੈਂਟ ਹੋ ਜੇ, ਕਿਤੇ ਕੁੱਤਾ ਕੱਤਾ ਵੀ ਮਰ ਜੇ, ਭਾਵੇਂ ਹੋ ਸਕਦਾ ਉਹਦੇ ਤੇ ਵੀ ਲਾਈਵ ਹੋ ਜੇ, ਉਹਦਾ ਕੰਮ ਹੀ ਇਹ। ਹੁਣ ਇਹ ਪੁਰਾਣੇ ਸਿਆਸਤਦਾਨਾਂ 'ਚ ਉੱਠੇ ਨੇ, ਇਹਨਾਂ ਨੂੰ ਜਰਾ ਬੋਲਣ ਚਾਲਣ ਹਿਸਾਬ ਕਿਤਾਬ ਦਾ ਜਰਾ ਜ਼ਿਆਦਾ ਪਤਾ, ਅਸੀਂ ਜਰਾ ਥੋੜੇ ਜਿਹੇ ਸਿੱਧੇ ਸੁੱਧੇ ਹੈਗੇ ਆ, ਸਾਨੂੰ ਘੱਟ ਪਤਾ, ਫਰਕ ਇਹ ਹੈ। ਦੇਖੋ, ਐਨਕ ਨੂੰ ਪਸੰਦ ਕਰਦਾ ਤੇ ਕਰੀ ਜਾਵੇ। ਵੇਖੋ, ਇੱਕ ਗੱਲ ਦੇਖੀ, ਜੇ ਕਿਸੇ ਬੰਦੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ, ਉਹਨੇ ਐਨਕ ਲਾਈ ਹੈ, ਉਹਦੇ ਤੇ ਵੀ ਤੰਜ। ਹੈਰਾਨਗੀ ਦੀ ਗੱਲ ਹੈ, ਇਹ ਪੰਜਾਬ ਦੇ ਮੁੱਦੇ ਆ, ਇਹ ਕੋਈ ਪੰਜਾਬ ਦੀ ਗੱਲ ਹੈ? ਇਹ ਇੱਕ ਮੈਂ ਕਹਿ ਸਕਦਾ ਇਹ ਬਚਕਾਨੀਆਂ ਹਰਕਤਾਂ ਨੇ, ਬਚਕਾਨੀਆਂ
ਐਮਐਲਏ ਸਾਹਿਬ, ਬਾਈ ਇਲੈਕਸ਼ਨ ਆ ਇੱਕ ਲੁਧਿਆਣੇ, ਕਿੱਦਾਂ ਦੇ?
ਜੀ। ਬਿਲਕੁਲ ਜੀ, ਲੋਕ ਤਿਆਰ ਬੈਠੇ ਨੇ ਲੁਧਿਆਣੇ, ਲੋਕ ਸਾਥ ਦੇ ਰਹੇ ਨੇ ਔਰ ਵੱਡੀ ਜਿੱਤ ਨਾਲ ਜਿੱਤ ਕੇ ਆਵਾਂਗੇ ਉੱਥੋਂ। ਬਹੁਤ ਵਧੀਆ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਉੱਥੇ।
ਐਮਐਲਏ ਸਾਹਿਬ, ਪਟਿਆਲੇ ਦੇ ਵਿੱਚ ਇੱਕ ਕਰਨਲ ਦੇ ਨਾਲ ਤੇ ਉਹਦੇ ਬੇਟੇ ਦੇ ਨਾਲ ਜੋ ਵਾਰਦਾਤ ਹੋਈ, ਉਹਨੂੰ ਲੈ ਕੇ ਵਿਰੋਧੀ ਬਹੁਤ ਤੰਜ ਕੱਸ ਰਹੇ ਨੇ। ਕਹਿੰਦੇ ਨੇ ਕਿ ਜੇਕਰ ਇੱਕ ਕਰਨਲ ਹੀ ਸੇਫ ਨਹੀਂ ਹੈ, ਫੌਜ ਜਿਹਨੂੰ ਲੋਕੀ ਸਤਿਕਾਰ ਦਿੰਦੇ ਨੇ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ, ਇਹ ਵਿਰੋਧੀ ਹਰ ਕੰਮਾਂ 'ਚ ਤੰਜ ਕੱਸਦੇ ਨੇ। ਆ ਹੁਣ ਚੰਗੇ ਕੰਮ ਹੋ ਰਹੇ ਆ, ਨਸ਼ਿਆਂ ਦੇ ਖਿਲਾਫ ਸਰਕਾਰ ਮੋਢੇ ਨਾਲ ਮੋਢਾ ਲਾ ਕੇ ਖਲੋਤੀ, ਖਲੋਣ ਕਿਉਂ ਨਹੀਂ ਖਲੋਂਦੇ? ਕਰਨ ਵਾਹ ਵਾਹ ਕਿਉਂ ਨਹੀਂ ਕਰਦੇ? ਕਾਰਨ ਕੀ ਹੈ? ਇਹਨਾਂ ਨੂੰ ਚੰਗੀਆਂ ਚੀਜ਼ਾਂ ਸੋਭਾ ਨਹੀਂ ਦਿੰਦੀਆਂ। ਸੋ ਰਹੀ ਗੱਲ ਕਰਨਲ ਦੀ, ਜੋ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ, ਜੋ ਉਹਨਾਂ 'ਚ ਦੋਸ਼ੀ ਹੋਊਗਾ, ਇਹ ਕੌਣ ਹੁੰਦੇ ਫੈਸਲਾ ਕਰਨ ਵਾਲੇ? ਇਹ ਕੌਣ ਹੁੰਦੇ ਆ ਜਵਾਬ ਦੇਣ ਵਾਲੇ? ਜਵਾਬ ਪੁਲਿਸ ਆਪਣੀ ਕਾਰਵਾਈ ਕਰ ਰਹੀ, ਜਿਹੜਾ ਦੋਸ਼ੀ ਹੋਊਗਾ ਦੋਸ਼ੀ ਪਾਇਆ ਜਾਊਗਾ।
ਐਮਐਲਏ ਸਰਕਾਰ ਨੂੰ 3 ਸਾਲ ਹੋ ਗਏ ਨੇ ਤੇ ਇੰਪਰੂਵਮੈਂਟ ਟਰਸਟ ਦੇ ਵਿੱਚ 2 ਸਾਲ ਤੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਰਿਹਾ ਤੇ ਹੁਣ ਫਿਰ ਅੱਗੋਂ ਚੌਹਾਨ ਸਾਹਿਬ ਆ ਚੁੱਕੇ ਨੇ।
ਜੀ।
ਤੁਹਾਨੂੰ ਬਟਾਲੇ ਦੀ ਇੱਕ ਇੱਕ ਨਸ ਦਾ ਪਤਾ ਹੈ ਕਿ ਕਿੱਥੇ ਕੀ ਪ੍ਰੋਬਲਮ ਹੈ, ਕਿੱਥੇ ਕੀ ਹੋ ਰਿਹਾ ਤੇ ਕਿੱਥੇ ਕਿਵੇਂ ਹੈ।
ਬਿਲਕੁਲ ਜੀ।
ਤੇ ਇਹੋ ਜਿਹਾ ਕਿਹੜਾ ਧਮਾਕਾ ਜਿਹੜਾ ਆਉਣ ਵਾਲੇ ਚੰਦ ਕੁ ਦਿਨਾਂ 'ਚ ਪਤਾ ਲੱਗੇਗਾ ਕਿ ਜਦੋਂ ਚੇਅਰਮੈਨ ਬਦਲੇ ਨੇ, ਚੇਂਜ ਹੋਏ ਨੇ, ਤਾਂ ਬਟਾਲੇ ਸ਼ਹਿਰ ਦੇ ਵਿੱਚ ਕੁਝ ਵਾਕਿਆ ਹੀ ਤੁਸੀਂ ਧਮਾਕੇਦਾਰ ਕੀਤਾ?
ਨਹੀਂ ਨਹੀਂ, ਦੇਖੋ ਜੀ, ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜੇ ਪਹਿਲੇ ਵੀ ਚੇਅਰਮੈਨ ਉਹ ਵੀ ਸਾਡੇ ਚੇਅਰਮੈਨ ਨੇ। ਅੱਜ ਪਾਰਟੀ ਨੇ ਜੇ ਯਸ਼ਪਾਲ ਚੌਹਾਨ ਜੀ ਨੂੰ ਚੇਅਰਮੈਨੀ ਦਿੱਤੀ ਹੈ ਤੇ ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਦੇਵਾਂਗੇ। ਅਸੀਂ ਟੀਮ ਹੈ, ਇੱਕ ਪਰਿਵਾਰ ਆ ਜੀ, ਠੀਕ ਆ। ਉਹ ਜਿਹੜੇ ਉਹਨਾਂ ਨੇ ਕੰਮ ਉਲੀਕੇ ਸੀ, ਉਹ ਕੰਮਾਂ ਦੀਆਂ ਹੁਣ ਫਾਈਲਾਂ ਜਿਹੜੀਆਂ ਉਹ ਆਪ ਹੀ ਦੱਸਣਗੇ ਚੌਹਾਨ ਸਾਹਿਬ ਨੂੰ ਵੀ ਆਹ ਕੰਮ ਮੈਂ ਕਰ ਚੁੱਕਿਆ ਤੇ ਹੁਣ ਆਪਾਂ ਆਹ ਕੰਮ ਕਰਨੇ ਨੇ, ਠੀਕ ਹੈ। ਅੱਗੋਂ ਚੌਹਾਨ ਸਾਹਿਬ ਹੁਣ ਆਪਣੀ ਪਲੈਨਿੰਗ ਜਿਹੜੀ ਆ ਉਹ ਵੀ ਐਕਸਪਲੇਨ ਕਰਨਗੇ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਾਡਾ ਇੰਪਰੂਵਮੈਂਟ ਟਰਸਟ ਜਿਹੜਾ ਜਿਸ ਦਿਨ ਮੈਂ ਆਇਆ ਸੀ ਉਸ ਦਿਨ ਇਹ ਖਾਲੀ ਪਿਆ ਸੀ। ਉਸ ਦਿਨ ਅਫਸਰ ਸਾਹਿਬਾਨ ਵੀ ਖਲੋਤੇ ਨੇ, ਇਹਨਾਂ ਦੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਗਈਆਂ, ਪਰ ਅੱਜ ਉਹੀ ਇੰਪਰੂਵਮੈਂਟ ਟਰਸਟ ਹੈ, ਅੱਜ ਪਰਮਾਤਮਾ ਦੀ ਕਿਰਪਾ ਨਾਲ ਕਰੋੜਾਂ ਰੁਪਈਆ ਆ ਗਿਆ।
ਯੁੱਧ ਨਸ਼ੇ ਵਿਰੁੱਧ ਬਟਾਲੇ ਸ਼ਹਿਰ ਨੂੰ ਬੜੀ ਵੱਡੀ ਤਰੱਕੀ ਮਿਲੀ।
ਜੀ।
ਪਹਿਲਾਂ ਕਰੋੜਾਂ ਰੁਪਈਆਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਕਰ ਦਿੱਤੀਆਂ।
ਜੀ।
ਅੱਜ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਪੀਲਾ ਪੰਜਾ ਉਹਨਾਂ ਲੋਕਾਂ ਦੇ ਖਿਲਾਫ ਚੱਲਣਾ।
ਜਿਨ੍ਹਾਂ ਨੇ ਉਹ ਕਾਲਕ 'ਚ ਹੀ ਜਾਣਗੇ। ਸੋ ਮੈਂ ਇਹੋ ਬੇਨਤੀ ਕਰਦਾ, ਅੱਜ ਵੀ ਮੈਂ ਅਕਸਰ ਜਦੋਂ ਵੀ ਗਿਆ ਮੈਂ ਇਹੋ ਕਹਿੰਦਾ ਰਿਹਾ ਵੀ ਯਾਰ ਆਪਾਂ ਆਪਣੇ ਨੌਜਵਾਨਾਂ ਨੂੰ, ਬੱਚਿਆਂ ਨੂੰ ਗਲਤ ਰਸਤੇ ਤੋਂ ਹਟਾ ਕੇ ਉਹਨਾਂ ਨੂੰ ਚੰਗੇ ਰਸਤੇ ਤੇ ਪਾਈਏ, ਉਹਨਾਂ ਨੂੰ ਜਿਹੜਾ ਆਪਣਾ ਪੰਜਾਬ ਤਰੱਕੀ 'ਚ ਜਾਵੇ। ਪਰ ਹੁਣ ਜਿਹੜੇ ਗਲਤ ਅਨਸਰ ਹਟਦੇ ਨਹੀਂ, ਫਿਰ ਉਹਨਾਂ ਦੇ ਵਾਰੀ ਤੇ ਫਿਰ ਸਖਤੀ ਤੇ ਕਰਨੀ ਪੈਣੀ ਹੈ ਕਿ ਨਹੀਂ?
Thank you.
ਸੋ ਕਹਿਣ ਦਾ ਭਾਵ ਵਧੀਆ ਜਿਹੜਾ ਰਿਜ਼ਲਟ ਤੁਹਾਨੂੰ ਵੇਖਣ ਨੂੰ ਮਿਲੂਗਾ। ਠੀਕ ਹੈ ਜੀ, ਓਕੇ ਜੀ।